ਨੌਜਵਾਨ ਸਿੱਖ ਖਿਡਾਰੀਆਂ ਨੂੰ ਉਤਸ਼ਾਹਤ ਕਰਨ ਤੇ ਨੌਜਵਾਨੀ ਨੂੰ ਸਿੱਖੀ ਦੀ ਪਛਾਣ ਤੇ ਮੁੱਲਾਂ ਵੱਲ ਵਾਪਸ ਲਿਆਂਦੇ ਹੋਏ ਗੁਰਮਤਿ ਗਿਆਨ ਮਿਸ਼ਨਰੀ ਕਾਲਜ ludhiana ਵੱਲੋਂ ਸਰਾਭਾ ਨਗਰ ਵਿਖੇ ਸਿੱਖ Premier ਲੀਗ 2025 ਦਾ ਆਗਾਜ਼ ਕੀਤਾ ਗਿਆ। ਇਹ ਲੀਗ ਦਾ ਤੀਜਾ ਐਡੀਸ਼ਨ ਹੈ, ਜੋ ਕਿ 15 ਅਪ੍ਰੈਲ ਤੋਂ 20 ਅਪ੍ਰੈਲ ਤੱਕ GRD Academy ludhiana ਦੇ ਵਿੱਚ ਕਰਵਾਇਆ ਜਾਵੇਗਾ। ਇਸ ਵਿਲੱਖਣ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਵੱਖ-ਵੱਖ ਟੀਮਾਂ ਦੇ 150 ਤੋਂ ਵੱਧ ਖਿਡਾਰੀ ਹਿੱਸਾ ਲੈਣਗੇ। ਸਿੱਖ ਕੌਮ ਤੇ ਸ਼ਹਿਰ ਦੀਆਂ ਮਸ਼ਹੂਰ ਹਸਤੀਆਂ ਇਸ ਲੀਗ ਦੇ ਰਾਹੀਂ ਕੌਮੀ ਏਕਤਾ, ਸਿੱਖੀ ਦੇ ਸਿਧਾਂਤਾਂ, ਸਿੱਖੀ ਸਰੂਪ ਦੀ ਮਹੱਤਤਾ ਬਾਰੇ ਸੁਨੇਹਾ ਦੇਣਗੀਆਂ। ਸ਼ੁਰੂਆਤ ਸਮਾਗਮ ਦੇ ਵਿੱਚ ਕੋਰ ਮੈਂਬਰ ਜਸਪਾਲ ਸਿੰਘ, ਜਸਵੀਰ ਸਿੰਘ, ਪ੍ਰਭਸ਼ਰਨ ਸਿੰਘ, ਇਸ ਦੇ ਨਾਲ ਗੌਰਵਦੀਪ ਸਿੰਘ, ਹਰਪ੍ਰੀਤ ਸਿੰਘ ਤੇ ਹੋਰ ਵੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ ਸਪੋਰਟਸ ਵਿੰਗ ਵੱਲੋਂ ਗੁਰੂ ਰਾਮਦਾਸ ਅਕੈਡਮੀ ਦੇ ਸਪੋਰਟ ਦੇ ਨਾਲ ਸਿੱਖ Premier ਲੀਗ ਦਾ ਤੀਜਾ ਸਾਲ ਹੋਣ ਜਾ ਰਿਹਾ ਜੀ। Third edition of Sikh Premier League ਅਗਲੇ 15 ਦਿਨ ਦੇ ਵਿੱਚ ਹੋਣਾ ਜੀ। 15 ਤੋਂ 20 ਅਪ੍ਰੈਲ 6 ਦਿਨ ਦਾ ਟੂਰਨਾਮੈਂਟ, ਜਿੱਥੇ 150 ਖਿਡਾਰੀ 12 ਟੀਮਾਂ ਦੇ ਵਿੱਚ ਖੇਡਣਗੇ। ਰੋਜ਼ ਸ਼ਾਮ 5 ਵਜੇ ਤੋਂ ਲੈ ਕੇ ਰਾਤ 11 ਵਜੇ ਦੇ ਮੈਚਿਸ ਹੋਣਗੇ। ਇਹਦੇ ਵਿੱਚ ਪੂਰੇ ਪੰਜਾਬ ਭਰ ਤੋਂ, ਇਨਫੈਕਟ ਹਰਿਆਣੇ ਤੋਂ ਵੀ ਖਿਡਾਰੀ ਇਸ ਵਾਰ ਖੇਡਣ ਆ ਰਹੇ ਹੈ। 12 ਟੀਮਾਂ, ਇਹਨਾਂ ਟੀਮਾਂ ਦੇ ਵਿੱਚ ਮਕਸਦ ਇਹ ਰੱਖਿਆ ਗਿਆ, ਪਹਿਲਾ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ। ਸਾਰੀਆਂ ਟੀਮਾਂ ਦੇ ਨਾਮ ਇਤਿਹਾਸਕ ਨਾਮਾਂ ਦੇ ਨਾਲ ਜੁੜੇ ਹੋਏ ਹੈ, ਇਤਿਹਾਸ ਦੇ ਨਾਲ ਜੋੜਨਾ, ਜਿਹਦੇ ਵਿੱਚ ਲੋਹਗੜ੍ਹ, ਆਨੰਦਗੜ੍ਹ, ਫਤਿਹਗੜ੍ਹ, ਤਾਰਾਗੜ੍ਹ, ਕੇਸਗੜ੍ਹ, ਇਹੋ ਜਿਹੇ ਨਾਮ ਟੀਮਾਂ ਨੂੰ ਦਿੱਤੇ ਗਏ ਹੈ। ਇਹਦੇ ਨਾਲ ਨਾਲ ਪੰਜਾਬੀ ਭਾਸ਼ਾ ਦੇ ਵਿੱਚ ਸਾਰੀਆਂ ਜਰਸੀਆਂ ਬਣਵਾਈਆਂ ਗਈਆਂ। ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ, ਸਿੱਖ ਨੌਜਵਾਨਾਂ ਦੇ ਪ੍ਰਤਿਭਾ ਨੂੰ ਅੱਗੇ ਲੈ ਕੇ ਆਉਣ ਦੇ ਲਈ ਤੇ ਸਿੱਖ ਨੌਜਵਾਨ ਖਿਡਾਰੀਆਂ ਨੂੰ ਦੁਨੀਆ ਤੱਕ ਪਹੁੰਚਾਉਣ ਦੇ ਲਈ ਇਹ ਜਿਹੜੀ ਲੀਗ ਹੈ ਲਗਾਤਾਰ ਚੱਲ ਰਹੀ ਹੈ। 8 ਟੀਮਾਂ ਤੋਂ ਸ਼ੁਰੂ ਹੋਈ, ਹੁਣ 12 ਟੀਮਾਂ ਆ ਰਹੀਆਂ ਜੀ। ਸੋ ਸਾਰਿਆਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਸਿੱਖ Premier ਲੀਗ ਨੂੰ ਸਪੋਰਟ ਕਰੋ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 15 ਤੋਂ 20 ਅਪ੍ਰੈਲ GRD Academy ਵਿੱਚ ਇੱਕ ਨਵੇਕਲਾ ਟੂਰਨਾਮੈਂਟ ਹੋਣ ਜਾ ਰਿਹਾ ਹੈ, ਜਿਹੜੇ ਸਿੱਖ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਕੀਤਾ ਜਾ ਰਿਹਾ। ਹੁਣ ਇਹ ਜਿਹੜੇ ਟੂਰਨਾਮੈਂਟ ਹੋ ਰਿਹਾ, ਉਹਦੇ ਵਿੱਚ 18 ਸਾਲ ਦਾ ਬੱਚਾ ਵੀ ਖੇਡ ਰਿਹਾ ਤੇ 55 ਸਾਲ ਦਾ ਬਜ਼ੁਰਗ ਵੀ ਖੇਡ ਰਿਹਾ। ਅਸੀਂ ਇਹਨੂੰ ਬਜ਼ੁਰਗ ਨਹੀਂ ਕਵਾਂਗੇ, ਕਿਉਂਕਿ ਬਜ਼ੁਰਗ ਕਹਿਣਾ ਇੱਕ ਮਤਲਬ ਉਹ ਨੌਜਵਾਨ ਹੀ ਹੈ, 55 ਸਾਲ ਦਾ ਨੌਜਵਾਨ। ਤੇ ਅਸੀਂ ਇਹ ਟੂਰਨਾਮੈਂਟ ਜਿਹੜੇ ਕਰਾ ਰਹੇ ਹਾਂ, ਗੌਰਵਦੀਪ ਜੀ ਨੇ ਕਿਹਾ ਹੁਣੀ ਕਿ ਇਸ ਟੂਰਨਾਮੈਂਟ ਵਿੱਚ ਸਿਰਫ ਅਸੀਂ ਕ੍ਰਿਕਟ ਨਹੀਂ ਮੋਟਿਵ ਹੈ ਸਾਡਾ, ਸਾਡਾ ਨੌਜਵਾਨਾਂ ਨੂੰ ਗਰਾਊਂਡ ਤੱਕ ਲੈ ਜਾਣਾ ਮੋਟਿਵ ਹੈ। ਗਰਾਊਂਡ ਦੇ ਵਿੱਚ ਲਿਜਾਣ ਲਈ ਸਾਨੂੰ ਐਥਲੈਟਿਕਸ ਮੀਟਸ ਕਰਾਉਣੀ ਪੈਣਗੀਆਂ, ਸਾਨੂੰ ਫੁੱਟਬਾਲ, ਕ੍ਰਿਕਟ, ਬੈਡਮਿੰਟਨ, ਸਾਰੇ ਟੂਰਨਾਮੈਂਟ ਅਸੀਂ ਕਰਾਵਾਂਗੇ ਅਗਲੇ ਸਾਲ। ਇਸ ਵਾਰੀ ਪਹਿਲੀ ਵਾਰੀ ਅਸੀਂ ਟੂਰਨਾਮੈਂਟ ਕਰਾਇਆ ਸੀ ਤੇ 8 ਟੀਮਾਂ ਸੀਗੀਆਂ, ਅਗਲੀ ਵਾਰੀ 10 ਟੀਮਾਂ, ਉਸ ਤੋਂ ਅਗਲੀ ਵਾਰੀ, ਇਸ ਵਾਰੀ 12 ਟੀਮਾਂ ਹੋ ਗਈਆਂ। ਸਾਡੇ ਕੋਲ 16 ਟੀਮਾਂ ਦੀ ਐਂਟਰੀ ਆ ਰਹੀ ਸੀ, ਲੇਕਿਨ ਫਿਰ ਵੀ ਅਸੀਂ ਇਹਨੂੰ ਮੈਨੇਜ ਕਰਨ ਲਈ 12 ਟੀਮਾਂ ਤੱਕ ਸੀਮਿਤ ਕੀਤਾ ਹੈ ਔਰ ਅੱਗੇ ਅਸੀਂ ਇਹਨੂੰ ਪੰਜਾਬ ਲੈਵਲ ਤੇ ਲੈ ਜਾਵਾਂਗੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇਸ ਟੂਰਨਾਮੈਂਟ ਤੋਂ ਵੱਧ ਤੋਂ ਵੱਧ ਸਪੋਰਟ ਕਰਨ, ਸਾਨੂੰ ਸਪੋਰਟ ਕਰਨ, ਸਾਡੀ ਟੀਮ ਨੂੰ ਸਪੋਰਟ ਕਰਨ। Thank you.
Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਬਹੁਤ ਹੀ ਸੋਹਣਾ ਉਪਰਾਲਾ ਹੋਣ ਜਾ ਰਿਹਾ ਹੈ ਗੁਰੂ ਰਾਮਦਾਸ ਅਕੈਡਮੀ ਵਿੱਚ, GRD Academy school, ਤੇ ਡੇਟ ਹੈਗੀ 15 ਤੋਂ ਲੈ ਕੇ 20 ਅਪ੍ਰੈਲ ਤੱਕ 2025, ਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਾਇਆ ਜਾ ਰਿਹਾ ਗੌਰਵ ਜੀ ਵੱਲੋਂ। ਤੇ ਸਿੱਖ Premier ਲੀਗ ਹੈਗੀ ਹੈ, ਜਿਹਦੇ ਸਾਰੇ ਸਾਬਤ ਸੂਰਤ ਸਿੱਖ ਖੇਡਣਗੇ ਤੇ ਸਾਰਿਆਂ ਨੇ ਆਉਣਾ ਹੈ। I would request everybody to join in and experience this show. Thank you.